ਕਬੀਰ ਸਾਹਿਬ ਜੀ ਨੇ ਚੰਗੀ ਸੰਗਤ ਕਰਨ ਦਾ ਮਨੋਰਥ ਬੜਾ ਪਿਆਰਾ ਜਿਹਾ ਸਮਝਾਇਆ ਹੈ। ਕਬੀਰ ਚੰਦਨ ਕਾ ਬਿਰਵਾਹ ਭਲਾ, ਬੇੜਿਓ ਟਾਕ ਪਲਾਸ, ਹੋਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਹਿੰਦੇ ਚੰਦਨ ਦਾ ਨਿੱਕਾ ਜਿਹਾ ਬੂਟਾ ਏ, ਜਿਹੜਾ ਬਹੁਤ ਵੱਡੇ ਵੱਡੇ ਪਲਾਹ ਦੇ ਢਾਕ ਪਲਾਹ ਦੇ ਬੂਟਿਆਂ ਦੇ ਨਾਲ ਘੇਰਿਆ ਹੋਇਆ ਏ, ਪਰ ਉਹ ਘਿਰਿਆ ਹੋਇਆ ਵੀ ਆਪਣੀ ਸੁਗੰਧੀ ਛੱਡਦਾ ਏ, ਤੇ ਸੁਗੰਧੀ ਛੱਡਣ ਕਰਕੇ ਉਹ ਵੱਡੇ ਨਿਕੰਮੇ ਬੂਟੇ ਜਿਨ੍ਹਾਂ ਨੇ ਉਹਨੂੰ ਉੱਤੋਂ ਨੱਪਿਆ ਸੀ, ਕਹਿੰਦੇ ਉਹ ਬੂਟੇ ਵੀ ਸੁਗੰਧਿਤ ਹੋ ਗਏ। ਇਹ ਚੰਗਿਆਂ ਦੀ ਸੰਗਤ ਕਰਨ ਦਾ ਨਤੀਜਾ ਹੈ, ਜਦੋਂ ਚੰਗੇ ਦੀ ਸੰਗਤ ਕਰਾਂਗੇ। ਪਰ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਹਉਮੈ ਤੇ ਹੰਕਾਰ ਨਾਲ ਭਰੇ ਨੇ, ਉਹਨਾਂ ਦੇ ਦਿਲ ਕਾਲੀਆਂ ਰਾਤਾਂ ਵਰਗੇ ਨੇ, ਉਹ ਨਾ ਆਪਣਾ ਭਲਾ ਕਰ ਸਕਦੇ ਨੇ ਤੇ ਨਾ ਕਿਸੇ ਦਾ ਭਲਾ ਹੋਣ ਦਿੰਦੇ ਨੇ। ਤੇ ਕਬੀਰ ਸਾਹਿਬ ਜੀ ਕਹਿੰਦੇ ਹਉਮੈ ਛੱਡ ਕੇ ਜਿਹਨੇ ਚੰਦਨ ਦੀ ਸੁਗੰਧੀ ਲੈਣੀ ਸ਼ੁਰੂ ਕਰ ਦਿੱਤੀ, ਉਹਦਾ ਜੀਵਨ ਭਲਾ, ਉਹ ਚੜ੍ਹਦੀ ਕਲਾ 'ਚ ਹੋ ਗਿਆ। ਪਰ ਇੱਕ ਹੋਰ ਮਨੁੱਖ ਨੇ ਐਸੇ, ਕਬੀਰ ਬਾਂਸ ਬਡਾਈ ਬੁੱਢਿਆ, ਇਉਂ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਹਿੰਦੇ ਬਾਂਸ ਦਾ ਬੂਟਾ ਹੈ ਜਿਹੜਾ, ਉਹ ਚੰਦਨ ਦੇ ਬੂਟਿਆਂ ਦੇ ਕੋਲੇ ਵਸਦਾ ਹੈ, ਪਰ ਉਹਨੂੰ ਆਪਣੇ ਲੰਬੇ ਹੋਣ ਦਾ ਹੰਕਾਰ ਹੈ, ਉੱਚੇ ਹੋਣ ਦਾ ਹੰਕਾਰ ਹੈ। ਕਹਿੰਦੇ ਇਸ ਕਰਕੇ ਉਹ ਚੰਦਨ ਦੇ ਕੋਲੋਂ ਸੁਗੰਧੀ ਨਹੀਂ ਲੈ ਸਕਦਾ। ਇੱਦਾਂ ਦੇ ਮਨੁੱਖ ਕਈ ਜ਼ਿੰਦਗੀ 'ਚ ਹੁੰਦੇ ਨੇ ਜਿਹੜੇ ਆਪਣੇ ਚੰਗੇ ਦੋਸਤਾਂ ਤੋਂ, ਮਿੱਤਰਾਂ ਤੋਂ, ਚੰਗਿਆਂ ਪ੍ਰਚਾਰਕਾਂ ਤੋਂ ਸਿੱਖਿਆ ਨਹੀਂ ਲੈਂਦੇ, ਬਸ ਆਪਣੇ ਹਉਮੈ ਹੰਕਾਰ ਦੇ ਵਿੱਚ ਸੜੇ ਰਹਿੰਦੇ ਨੇ ਤੇ ਉਹ ਬਾਂਸ ਵਰਗੇ ਨੇ। ਨਾ ਬਾਂਸ ਦੇ ਵਿੱਚ ਕਦੀ ਸੁਗੰਧੀ ਜਾਂਦੀ ਹੈ ਤੇ ਨਾ ਉਹਨਾਂ ਮਨੁੱਖਾਂ ਦੇ ਦਿਮਾਗ ਵਿੱਚ ਸੁਗੰਧੀ ਜਾਂਦੀ ਹੈ। ਸੋ ਆਓ ਬਾਂਸ ਵਰਗੇ ਨਾ ਬਣੀਏ, ਢਾਕ ਪਲਾਹ ਵਰਗੇ ਬਣ ਜਾਈਏ ਤੇ ਚੰਦਨ ਕੋਲੇ ਆਈਏ। ਜਦੋਂ ਚੰਦਨ ਕੋਲੇ ਆ ਗਏ, ਚੰਦਨ ਸਾਡੇ ਵਾਸਤੇ ਗੁਰੂ ਹੈ, ਤੇ ਗੁਰੂ ਦੇ ਸੰਗਤ ਦੇ ਵਿੱਚ ਆ ਕੇ ਸਾਡੇ ਬੁਰੇ ਔਗਣ ਸੁੱਟ ਜਾਣਗੇ ਤੇ ਚੰਗੇ ਗੁਣ ਸਾਡੇ ਹਿਰਦੇ 'ਚ ਵਸ ਜਾਣਗੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰਬਾਣੀ ਨੂੰ ਪੜ੍ਹੀਏ, ਸਮਝੀਏ, ਸਤ ਸੰਗਤ ਕਰੀਏ।